ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਲੱਗੇ ਸੀ ਜੀ ਕਣਕ ਸਟੋਰ ਕਰਨ, ਤੇ ਆਪਾਂ ਸੋਚਿਆ ਵੀ ਤੁਹਾਡੇ ਨਾਲ ਵੀ ਸਾਰੇ ਭੈਣ ਭਰਾਵਾਂ ਨਾਲ ਸ਼ੇਅਰ ਕਰੀਏ ਇਹ ਵੀਡੀਓ। ਤੇ ਅੱਜ ਆਪਾਂ ਕਣਕ ਸਟੋਰ ਕਰਨ ਦਾ ਬਹੁਤ ਵਧੀਆ ਤਰੀਕਾ ਦੱਸਾਂਗੇ ਜੀ। ਜਿਵੇਂ ਕਿ ਆਪਾਂ ਹੁਣ ਕਣਕ ਦਾ ਮੌਸਮ ਹੈਗਾ, ਸੀਜ਼ਨ ਆ ਕਣਕ ਦਾ, ਤੇ ਆਪਾਂ ਸਾਰੇ ਪਿੰਡਾਂ ਸ਼ਹਿਰਾਂ ਵਾਲੇ ਹੁਣ ਕਣਕ ਲੈ ਕੇ ਸਟੋਰ ਕਰਕੇ ਰੱਖਾਂਗੇ ਜੀ। ਤੇ ਕਈ ਭੈਣ ਭਰਾਵਾਂ ਦੇ ਆਪਣੇ ਜ਼ਮੀਨ ਹੁੰਦੀ ਜਿਵੇਂ, ਤੇ ਕਈ ਮੁੱਲ ਲੈ ਕੇ ਰੱਖਦੇ ਆ ਸਾਲ ਭਰ ਲਈ ਸਟੋਰ ਕਰਕੇ ਕਣਕ। ਤੇ ਕਣਕ ਅਕਸਰ ਕਈ ਵਾਰ ਜਿਵੇਂ ਸੁਸਰੀ ਲੱਗ ਜਾਂਦੀ ਜਦੋਂ ਆਪਾਂ ਸਟੋਰ ਕਰਕੇ ਰੱਖਦੇ ਆ ਪੂਰੇ ਸਾਲ ਲਈ। ਤੇ ਜੇਕਰ ਜੇ ਆਪਾਂ ਇਹ ਤਰੀਕਾ ਵਰਤਾਂਗੇ ਜੀ ਕਣਕ ਸਟੋਰ ਕਰਨ ਦਾ, ਤੇ ਬਿਲਕੁਲ ਵੀ ਸੁਸਰੀ ਨਹੀਂ ਲੱਗੂਗੀ। ਤੇ ਜੇਕਰ ਆਪਾਂ ਦਵਾਈਆਂ ਪਾਉਂਦੇ ਆ ਜੀ, ਮੈਡੀਕਲ ਦਵਾਈਆਂ, ਗੋਲੀਆਂ ਵਗੈਰਾ, ਦਵਾਈ ਇਹ ਜਿਹੜੀ ਕਣਕ ਵਾਲੀ ਹੁੰਦੀ ਹੈਗੀ, ਇਹ ਕਣਕ ਦੇ ਵਿੱਚ ਰੱਖਦੇ ਆਪਾਂ ਢੋਲਾਂ ਦੇ ਵਿੱਚ, ਡਰੰਮਾਂ ਦੇ, ਕਣਕ ਨੂੰ ਸੇਫ ਰੱਖਣ ਲਈ, ਖਰਾਬ ਹੋਣ ਤੋਂ ਬਚਾ ਕੇ ਰੱਖਣ ਲਈ। ਤਾਂ ਇਹਦੇ ਨਾਲ ਜੀ ਆਪਾਂ ਨੂੰ ਬਹੁਤ ਜ਼ਿਆਦਾ ਬਿਮਾਰੀਆਂ ਲੱਗਦੀਆਂ ਨੇ, ਜਿਹੜੀਆਂ ਭਿਆਨਕ ਤੋਂ ਭਿਆਨਕ ਬਿਮਾਰੀਆਂ ਹੁੰਦੀਆਂ ਖਤਰਨਾਕ, ਜਿਵੇਂ ਦਿਲ ਦਾ ਹਾਰਟ ਅਟੈਕ ਵਗੈਰਾ, ਤੇ ਹੋਰ ਵੀ ਬਹੁਤ ਜ਼ਿਆਦਾ ਬਿਮਾਰੀਆਂ ਹੁੰਦੀਆਂ ਤੇ ਉਹ ਲੱਗ ਜਾਂਦੀਆਂ ਜੀ। ਤੇ ਅੱਜ ਆਪਾਂ ਦੇਸੀ ਤਰੀਕੇ ਨਾਲ ਜੀ ਬਿਨਾਂ ਦਵਾਈਆਂ ਤੋਂ ਤੇ ਕਣਕ ਨੂੰ ਸਟੋਰ ਕਰਨਾ ਦੱਸਾਂਗੇ, ਡਰੰਮਾਂ ਦੇ ਵਿੱਚ ਭਰਨਾ ਇਹਨੂੰ, ਤੇ ਦੋ ਸਾਲ ਤੱਕ ਕਣਕ ਖਰਾਬ ਨਹੀਂ ਹੋਊਗੀ ਇਸ ਤਰੀਕੇ ਨਾਲ। ਤੇ ਕਣਕ ਨੂੰ ਸੁਸਰੀ ਬਿਲਕੁਲ ਨਹੀਂ ਲੱਗੂਗੀ ਜੀ, ਜ਼ਿਆਦਾਤਰ ਇਹ ਸੁਸਰੀ ਨਾਲ ਹੀ ਖਰਾਬ ਹੁੰਦੀ ਕਣਕ। ਤੇ ਇਹ ਤਰੀਕੇ ਨਾਲ ਤੁਸੀਂ ਵੀ ਡਰੰਮਾਂ ਦੇ ਵਿੱਚ ਕਣਕ ਪਾਇਓ। ਤੇ ਹੁਣ ਆਪਾਂ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆਂ। ਤੇ ਚਲੋ ਜੀ, ਪਹਿਲਾ ਤਰੀਕਾ ਆਪਾਂ ਹੁਣ ਦੱਸਾਂਗੇ ਤੁਹਾਨੂੰ। ਆਪਾਂ ਦੋ ਤਿੰਨ ਤਰੀਕੇ ਦੱਸਾਂਗੇ ਇਹ 'ਚ, ਤੁਸੀਂ ਕੋਈ ਵੀ ਤਰੀਕਾ ਵਰਤ ਸਕਦੇ ਹੈਗੇ। ਜਿਹੜਾ ਵੀ ਤੁਹਾਡੇ ਕੋਲ ਸਮਾਨ ਹੈਗਾ ਤੁਸੀਂ ਉਹੀ ਇਹਦੇ ਵਿੱਚ ਪਾ ਸਕਦੇ ਆ, ਬਿਨਾਂ ਆਪਾਂ ਦਵਾਈ ਵਗੈਰਾ ਤੋਂ, ਤੇ ਦੇਸੀ ਤਰੀਕੇ ਨਾਲ ਸਟੋਰ ਕਰਨੀ ਦੱਸਾਂਗੇ। ਤੇ ਲਓ ਜੀ, ਇੱਥੇ ਆਪਾਂ ਡਰਮ ਦੇ ਵਿੱਚ ਕਣਕ ਪਾਉਣ ਲੱਗੇ ਆਂ, ਤੇ ਇਹ ਆਪਾਂ ਛੋਟਾ ਡਰਮ ਹੀ ਭਰਾਂਗੇ, ਤੇ ਕਣਕ ਇਹਦੇ ਵਿੱਚ ਆਪਾਂ ਪਾਉਣੀ ਸ਼ੁਰੂ ਕਰਦੇ ਆਂ। ਇਹ ਜਿਵੇਂ ਹੁਣ ਆਪਾਂ ਕਣਕ ਪਾਤੀ ਜੀ ਇਹਦੇ ਵਿੱਚ। ਤੇ ਇੱਧਰ ਇਹ ਆਪਾਂ ਜੀ ਨਿੰਮ ਦੇ ਪੱਤੇ ਲੈਤੇ, ਨਿੰਮ ਦੀਆਂ ਡਾਹਣੀਆਂ, ਤੇ ਇਹਨਾਂ ਨੂੰ ਤੁਸੀਂ ਸੁਕਾ ਕੇ ਵੀ ਵਰਤ ਸਕਦੇ ਆ ਪੱਤਿਆਂ ਨੂੰ। ਤੇ ਜੇਕਰ ਗਿੱਲੀਆਂ ਡਾਹਣੀਆਂ ਪਾਉਣੀਆਂ ਤੁਸੀਂ ਨਿੰਮ ਦੀਆਂ ਇਹ, ਤਾਂ ਗਿੱਲੀਆਂ ਵੀ ਇਹ ਪਾ ਸਕਦੇ ਆ, ਜਿਹੜਾ ਆਪਣਾ ਦਾਤਣ ਵਾਲਾ ਨਿੰਮ ਹੁੰਦਾ, ਕੌੜਾ ਨਿੰਮ ਇਹ। ਤੇ ਇੱਥੇ ਜੇਕਰ ਆਪਾਂ ਨਿੰਮ ਦੇ ਪੱਤੇ ਇਸੇ ਤਰ੍ਹਾਂ ਹੀ ਪਾਵਾਂਗੇ ਆਪਾਂ ਨਿੰਮ ਦੀਆਂ ਡਾਹਣੀਆਂ ਜੀ ਕਣਕ ਦੇ ਵਿੱਚ, ਤਾਂ ਇਹ ਜਦੋਂ ਆਪਾਂ ਪੀਹਣਾ ਕਰਨਾ ਹੁੰਦਾ, ਕਣਕ ਭਿਉਣੀ ਹੁੰਦੀ ਆ, ਤੇ ਉਦੋਂ ਔਖਾ ਹੋ ਜਾਂਦਾ ਇਹ, ਤੇ ਇਹ ਕਣਕ ਦੇ ਵਿੱਚ ਰਲ ਜਾਂਦੀਆਂ। ਤੇ ਇਹਨਾਂ ਨੂੰ ਆਪਾਂ ਨਾ ਸੁਕਾਇਆਗਾ ਥੋੜਾ ਜਿਹਾ, ਤੁਸੀਂ ਗਿੱਲੀਆਂ ਵੀ ਪਾ ਸਕਦੇ ਆ, ਗਿੱਲੇ ਪੱਤੇ ਇਸ ਤਰੀਕੇ ਨਾਲ ਇਕੱਲੇ ਪੱਤੇ ਪੱਤੇ ਤੋੜ ਕੇ। ਤੇ ਆਪਾਂ ਇਹਨਾਂ ਦੇ ਪੱਤੇ ਪੱਤੇ ਲੈ ਲਾਂਗੇ ਇਕੱਲੇ। ਤੇ ਇਸ ਤਰ੍ਹਾਂ ਦਾ ਕੋਈ ਪਤਲਾ ਕੱਪੜਾ ਲੈ ਲੈਣਾ ਆਪਾਂ, ਮਲਮਲ ਜੀ ਦਾ ਹੋਵੇ ਜਿਵੇਂ। ਤੇ ਇਹਦੇ ਵਿੱਚ ਆਪਾਂ ਪੱਤੀਆਂ ਪੱਤੀਆਂ ਤੋੜ ਕੇ ਪਾ ਲਾਂਗੇ ਕੱਲੀਆਂ ਇਹਦੀਆਂ ਨਿੰਮ ਦੀਆਂ।
ਲਓ ਜੀ, ਇੱਥੇ ਆਪਾਂ ਇਹ ਨਿੰਮ ਦੇ ਪੱਤੇ ਪਾ ਲਏ ਇਸ ਤਰੀਕੇ ਨਾਲ ਕੱਪੜੇ 'ਚ, ਤੇ ਹੁਣ ਇਹ ਬਿਲਕੁਲ ਨਹੀਂ ਕਣਕ ਦੇ ਵਿੱਚ ਰਲਣਗੇ, ਤੇ ਨਹੀਂ ਤਾਂ ਆਪਾਂ ਨੂੰ ਪੀਹਣੇ ਦੇ ਵਿੱਚ ਔਖਾ ਹੋ ਜਾਊਗਾ ਜਦੋਂ ਆਪਾਂ ਪੀਹਣਾ ਕਰਨਾ ਹੁੰਦਾ। ਤੇ ਇਸ ਤਰੀਕੇ ਨਾਲ ਨਾ ਆਪਾਂ ਪੋਟਲੀਆਂ ਬਣਾ ਲਾਂਗੇ ਇਹਦੀਆਂ। ਤੇ ਨਿੰਮ ਕੌੜਾ ਹੁੰਦਾਗਾ ਤੇ ਇਹਦੇ ਵਿੱਚ ਕੋਈ ਵੀ ਸੁਸਰੀ ਨਹੀਂ ਹੋਣ ਲੱਗੂਗੀ। ਇਸ ਤਰੀਕੇ ਨਾਲ ਪੋਟਲੀਆਂ ਬਣਾ ਲੈਣੀਆਂ ਨਿੰਮ ਦੀਆਂ ਪੱਤਿਆਂ ਦੀਆਂ। ਇਹ ਤੁਸੀਂ ਜਿਵੇਂ ਤਸਲਿਆਂ ਨਾਲ ਪਾਉਣੀ ਕਣਕ ਦੇ ਵਿੱਚ, ਇੰਨੀ ਕੁ ਕਣਕ ਪਾ ਕੇ ਡਰਮ ਦੇ ਵਿੱਚ, ਤੇ ਇਸ ਤਰੀਕੇ ਨਾਲ ਆਪਾਂ ਨਿੰਮ ਸਿੱਟ ਦੇਣਾ ਇਹ ਇਸ ਤਰੀਕੇ ਨਾਲ। ਹੁਣ ਆਪਾਂ ਇਹ ਨਿੰਮ ਸਿੱਟਤਾ ਜੀ ਪੋਟਲੀਆਂ ਬਣਾ ਕੇ, ਤੇ ਇਹਦੇ ਉੱਪਰ ਹੋਰ ਕਣਕ ਪਾ ਦਾਂਗੇ ਆਪਾਂ। ਤੇ ਇਹ ਆਪਾਂ ਦੁਬਾਰੇ ਵੀ ਕਣਕ ਪਾ ਲਈ ਜੀ। ਤੇ ਹੁਣ ਆਪਾਂ ਇਹ ਲੈਤਾ ਜੀ ਦੂਸਰਾ ਤਰੀਕਾ ਹੈਗਾ ਲਸਣ ਦਾ, ਤੇ ਲਸਣ ਪਾਵਾਂਗੇ ਆਪਾਂ ਇਹਦੇ ਵਿੱਚ। ਤੇ ਲਸਣ ਵੀ ਕੌੜਾ ਹੁੰਦਾ ਤੇ ਇਹ ਵੀ ਸੁਸਰੀ ਨਹੀਂ ਲੱਗਣ ਦਿੰਦਾ ਕਣਕ ਨੂੰ। ਇਸ ਤਰੀਕੇ ਨਾਲ ਆਪਾਂ ਲਸਣ ਦੀਆਂ ਗੰਢੀਆਂ ਸਿੱਟ ਦਾਂਗੇ। ਜਦੋਂ ਵੀ ਤੁਸੀਂ ਟੱਬ ਵਗੈਰਾ ਕਣਕ ਦੇ ਪਾਉਣੇ ਆ ਤਾਂ ਵਿੱਚ ਦੀ ਐਂ ਲਸਣ ਸਿੱਟ ਦੇਣੀ ਆ ਤੇ ਉੱਪਰ ਦੀ ਹੋਰ ਕਣਕ ਪਾ ਦੇਣੀ ਹੈ ਜੀ। ਹੁਣ ਜਿਵੇਂ ਇਹ ਕਣਕ ਹੋਰ ਪਾਤੀ ਆਪਾਂ, ਤੇ ਇਸੇ ਤਰੀਕੇ ਨਾਲ ਹੀ ਥੋੜੀਆਂ ਜਿਹੀਆਂ ਗੰਢੀਆਂ ਆਪਾਂ ਦੋ ਤਿੰਨ ਹੋਰ ਸਿੱਟ ਦਾਂਗੇ ਇਸੇ ਤਰੀਕੇ ਨਾਲ ਲਸਣ ਦੀਆਂ ਐ, ਤੇ ਉੱਤੋਂ ਦੀ ਹੋਰ ਕਣਕ ਪਾ ਦਾਂਗੇ। ਤੇ ਆਪਾਂ ਹੋਰ ਵੀ ਲਸਣ ਸਿੱਟਤੀ ਜੀ ਇਹਦੇ ਵਿੱਚ। ਤੇ ਇਸੇ ਤਰੀਕੇ ਨਾਲ ਹੀ ਥੋੜੀ ਥੋੜੀ ਕਣਕ ਪਾਈ ਜਾਣੀ, ਥੋੜੀ ਥੋੜੀ ਲਸਣ ਤੇ ਜਾਂ ਨਿੰਮ ਤੁਸੀਂ ਪਾ ਦੇਣਾ। ਤੇ ਹੁਣ ਆਪਾਂ ਉੱਤੋਂ ਦੀ ਡੱਬੀਆਂ ਸਿੱਟਾਂਗੇ। ਤੇ ਇਹ ਜਿਵੇਂ ਸੀਖਾਂ ਵਾਲੀਆਂ ਡੱਬੀਆਂ ਹੁੰਦੀਆਂ ਜੀ, ਤੇ ਇਹਨਾਂ ਤੇ ਵੀ ਇਹ ਲੱਗਿਆ ਹੁੰਦਾਗਾ। ਇਹ ਇਹ ਜਿਹੜਾ ਮਸਾਲਾ ਹੁੰਦਾ ਜੀ ਇਹ ਸੀਖਾਂ ਤੇ, ਤੇ ਇਹ ਵੀ ਇਹ ਲੱਗਣ ਨਹੀਂ ਦਿੰਦਾ ਸੁਸਰੀ ਬਿਲਕੁਲ ਵੀ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਸਿੱਟ ਦਾਂਗੇ ਇਹਦੇ ਵਿੱਚ। ਇਹ ਵੇਖੋ, ਇਹ ਮਸਾਲੇ ਦੇ ਕਾਰਨ ਇਹ ਜਿਹੜਾ ਆਹ ਉੱਪਰ ਵੀ ਲੱਗਿਆ ਇਹਨਾਂ ਤੇ, ਤੇ ਇਹਦੇ ਕਾਰਨ ਵੀ ਬਿਲਕੁਲ ਵੀ ਸੁਸਰੀ ਨਹੀਂ ਲੱਗੂਗੀ। ਤੇ ਜਿਹੜਾ ਵੀ ਤੁਹਾਡੇ ਕੋਲ ਸਮਾਨ ਹੈਗਾ, ਲਸਣ ਹੈਗੀ ਹੈ ਜਾਂ ਨਿੰਮ ਹੈਗਾ ਜਾਂ ਇਹ ਡੱਬੀਆਂ ਸੀਖਾਂ ਵਾਲੀਆਂ, ਤੁਸੀਂ ਇੱਕ ਸਮਾਨ ਵੀ ਇਹਨਾਂ ਦੇ ਵਿੱਚੋਂ ਲੈ ਸਕਦੇ ਤਿੰਨਾਂ ਦੇ। ਤੇ ਇਸ ਤਰੀਕੇ ਨਾਲ ਕਣਕ ਸਟੋਰ ਕਰ ਲੈਣੀ ਹੈ ਜੀ ਤੁਸੀਂ। ਥੋੜੀ ਜਿਹੀ ਕਣਕ ਪਾ ਲੈਣੀ ਹੈ, ਇਹ ਤੋਂ ਬਾਅਦ ਨਿੰਮ ਜਾਂ ਲਸਣ ਜਾਂ ਡੱਬੀਆਂ ਪਾ ਦੇਣੀਆਂ ਤੇ ਉੱਤੋਂ ਦੀ ਹੋਰ ਕਣਕ ਪਾਈ ਜਾਣੀ ਆ। ਤੇ ਇਹ ਤਰੀਕਾ ਸਭ ਤੋਂ ਵਧੀਆ ਜੀ ਕਣਕ ਸਟੋਰ ਕਰਨ ਦਾ। ਤੋਂ ਇਹ ਆਪਾਂ ਕਣਕ ਸਟੋਰ ਕਰਨ ਦਾ ਤਰੀਕਾ ਦੱਸਿਆ ਜੀ ਤੁਹਾਨੂੰ, ਤੇ ਇਹ ਨੈਚੁਰਲ ਤਰੀਕਾ, ਇਹ ਵਧੀਆ ਦੇਸੀ ਤਰੀਕਾ ਕਣਕ ਸਟੋਰ ਕਰਨ ਦਾ। ਤੇ ਹੁਣ ਇੱਕ ਗੱਲ ਤੁਹਾਨੂੰ ਆਪਾਂ ਹੋਰ ਦੱਸਦੇ ਹਾਂ ਜੀ, ਜਦੋਂ ਵੀ ਆਪਾਂ ਕਣਕ ਸਟੋਰ ਕਰਨੀ ਆ ਤਾਂ ਪਹਿਲਾਂ ਇਹਨੂੰ ਆਪਾਂ ਦੋ ਦਿਨ ਦੋ ਤਿੰਨ ਦਿਨ ਦੀ ਧੁੱਪ ਲਵਾ ਦੇਣੀ ਹੈਗੀ ਚੰਗੀ ਤਰ੍ਹਾਂ। ਤੇ ਜਦੋਂ ਇਹਦੀ ਧੁੱਪ ਲੱਗ ਗਈ ਜੀ ਇਹਨੂੰ ਚੰਗੀ ਤਰ੍ਹਾਂ, ਤਾਂ ਫਿਰ ਆਪਾਂ ਇਹਨੂੰ ਥੋੜਾ ਜਿਹਾ ਠੰਡਾ ਕਰ ਲੈਣਾ ਕਣਕ ਨੂੰ।
ਤੇ ਇਹਨੂੰ ਆਪਾਂ ਇੱਕ ਦਿਨ ਦੀ ਛਾਂ ਲਵਾ ਦੇਣੀ ਹੈਗੀ। ਤੇ ਆਪਾਂ ਗਰਮ ਗਰਮ ਕਣਕ ਨਹੀਂ ਆਪਾਂ ਡਰਮ ਦੇ ਵਿੱਚ ਭਰਨੀ ਹੈਗੀ ਕਿ ਜੇ ਆਪਾਂ ਗਰਮ ਕਣਕ ਧੁੱਪ ਲਵਾ ਕੇ ਸਿੱਧੀ ਡਰਮ ਦੇ ਵਿੱਚ ਭਰ ਦਾਂਗੇ ਤਾਂ ਉਹ ਵੀ ਇਹ ਖਰਾਬ ਹੋ ਜਾਂਦੀ ਹੈਗੀ ਕਣਕ। ਤੇ ਇਸ ਲਈ ਆਪਾਂ ਇਹਨੂੰ ਠੰਡਾ ਕਰਨਾ ਵੀ ਜ਼ਰੂਰੀ ਹੈਗਾ, ਇੱਕ ਦਿਨ ਦੀ ਛਾਂ ਵੀ ਲਵਾਉਣੀ ਜ਼ਰੂਰੀ ਆ। ਫਿਰ ਆਪਾਂ ਇਹਨੂੰ ਡਰਮਾਂ ਦੇ ਵਿੱਚ ਭਰ ਦਾਂਗੇ। ਤੇ ਡਰਮ ਦੇ ਵਿੱਚ ਬਿਲਕੁਲ ਵੀ ਕੋਈ ਹਵਾ ਪੈਣ ਲਈ ਜਗ੍ਹਾ ਨਹੀਂ ਹੋਣੀ ਚਾਹੀਦੀ ਜੀ। ਕਈ ਵਾਰ ਕਿਤੋਂ ਟੁੱਟਿਆ ਫੁੱਟਿਆ ਹੁੰਦਾ ਜਿਵੇਂ ਡਰਮ ਕਣਕ ਵਾਲਾ, ਤਾਂ ਹਵਾ ਪੈਂਦੀ ਵਿੱਚ ਕਣਕ ਦੇ ਅੰਦਰ ਡਰਮ ਦੇ ਵਿੱਚ ਦੀ, ਤਾਂ ਇਹ ਫਿਰ ਕਣਕ ਖਰਾਬ ਹੋ ਜਾਂਦੀ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਬਿਲਕੁਲ ਬੰਦ ਕਰ ਦਾਂਗੇ ਡਰਮ ਨੂੰ ਹੁਣ ਕਣਕ ਵਾਲੇ ਨੂੰ। ਤੇ ਜੇਕਰ ਤੁਹਾਨੂੰ ਲੱਗਦਾ ਵੀ ਕਿਤੇ ਥੋੜੀ ਬਹੁਤੀ ਵਿਰਲ ਰਹਿੰਦੀ ਆ, ਤਾਂ ਤੁਸੀਂ ਉੱਥੇ ਕੋਈ ਲਿਫਾਫਾ ਵਗੈਰਾ ਲਗਾ ਕੇ ਚੰਗੀ ਤਰ੍ਹਾਂ ਬੰਦ ਕਰ ਦੇਣਾਗਾ ਡਰਮ ਨੂੰ, ਤੇ ਇਹਦੇ ਵਿੱਚ ਹਵਾ ਬਿਲਕੁਲ ਨਹੀਂ ਪੈਣ ਦੇਣੀ। ਤੇ ਡਰਮ ਨੂੰ ਵੀ ਇਹੋ ਜਿਹੇ ਥਾਂ ਜ਼ਰੂਰ ਰੱਖੋ ਜੀ, ਕਿਉਂਕਿ ਇਹਨੂੰ ਆਪਾਂ ਜ਼ਿਆਦਾ ਕਮਰੇ ਦੇ ਅੰਦਰ ਨਹੀਂ ਰੱਖਣਾ ਹੈਗਾਗਾ। ਜਿੱਥੇ ਥੋੜੀ ਜਿਹੀ ਹਵਾ ਪੈਂਦੀ ਹੋਵੇ ਡਰਮ ਨੂੰ ਬਾਹਰਲੀ ਸਾਈਡ ਕਿਤੇ, ਤੇ ਉੱਥੇ ਆਪਾਂ ਡਰਮ ਨੂੰ ਰੱਖਾਂਗੇ ਜੀ ਜ਼ਿਆਦਾ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ ਕਣਕ ਨੂੰ ਸਟੋਰ ਕਰਨ ਦੀ। ਇਸ ਤਰੀਕੇ ਨਾਲ ਕਣਕ ਸਟੋਰ ਕਰੋ ਜੀ, ਇਹ ਤਰੀਕੇ ਵਰਤ ਕੇ, ਤੇ ਕਣਕ ਬਿਲਕੁਲ ਵੀ ਖਰਾਬ ਨਹੀਂ ਹੋਊਗੀ, ਸੁਸਰੀ ਨਹੀਂ ਲੱਗੂਗੀ ਬਿਲਕੁਲ ਵੀ, ਇੱਕ ਵੀ ਦਾਣਾ ਨਹੀਂ ਖਰਾਬ ਹੋਊਗਾ ਕਣਕ ਦਾ। ਤੇ ਉਮੀਦ ਆ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ ਜੀ ਕਣਕ ਸਟੋਰ ਕਰਨ ਦੀ। ਤੇ ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।